ਬੱਸ ਵੱਜ ਗਈ ਤੇ ਉਹ ਕਹਿੰਦਾ, ਫੋਨ ਕੀਤਾ ਉਹਨੇ ਆਪਦੇ ਡੈਡੀ ਨੂੰ ਵੀ ਡੈਡੀ ਆਈ ਮਾੜਾ ਜਿਹਾ ਵੀ ਮੈਂ ਠੀਕ ਆਊਂ, ਬੱਸ ਵੱਜ ਗਈ, ਮੇਰੇ ਤਾਂ ਥੋੜੀ ਆ ਸੱਟ। ਉਹਦਾ ਡੈਡੀ ਆਇਆ ਤੇ ਆਉਣ ਸਾਰ ਉਹਨੂੰ ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ ਵੀ ਪੱਗ ਵਾਲੇ ਨਾਲ ਬੈਠਿਆ ਕਰੀਂ। ਉਹ ਕਹਿੰਦਾ ਮੈਂ ਤਾਂ ਪੱਗ ਵਾਲਿਆਂ ਨਾਲ ਬੈਠਾ ਸੀ, ਜਿਹੜਾ ਗਾਂਹ ਆਉਂਦਾ ਸੀ ਉਹ ਮੋਨਾ ਸੀ।
ਅੱਛਾ, ਠੀਕ ਹੈ। ਹਾਂ,
ਵੀ ਤੁਹਾਡੀ ਸਿਆਣਪ ਕੀ ਕਰੂਗੀ ਜੇ ਗਾਂਹ ਵਾਲਾ ਕਮਲਾ ਆਉਂਦਾ।
ਸਹੀ ਗੱਲ ਆ।
ਮੈਂ ਨਾ ਹੁਣ ਤਾਂ ਚਲੋ ਬਾਬੇ ਦੀ ਕਿਰਪਾ, ਮੈਂ ਜਦੋਂ ਇਹਦੇ ਜਿੱਡਾ ਸੀ ਸਾਡੇ ਕੋਲੇ ਪੱਚੀ ਗੇਰਾਂ ਟਰੈਕਟਰ ਸੀਗਾ ਤੇ ਮੈਂ ਗੱਲਾਂ ਬਾਤਾਂ 'ਚ ਪੱਚੀ ਗੇਰਾਂ ਨਾਲ ਨਹੀਂ ਵਾਰੇ ਨਿਆਰੇ ਆਉਣ ਦਿੰਦਾ ਸੀ ਲੋਕਾਂ ਨੂੰ। ਮੈਂ ਤੁਹਾਨੂੰ ਅੱਗੇ ਵੀ ਦੱਸੀ ਸੀ ਗੱਲ।
ਹਾਂ ਹਾਂ।
ਤੇ ਪਰ ਮੈਨੂੰ ਇੰਨਾ ਹੁੰਦਾ ਸੀ ਮੈਂ ਅੰਬਾਨੀ ਨਾਲ ਹੀ ਬਹਿ ਗਿਆ, ਮੈਨੂੰ ਫਿਕਰ ਨਹੀਂ ਸੀਗਾ ਪਿੱਛੇ।
ਹੂੰ
ਉਹਨੇ ਆਏ ਨਹੀਂ, ਮੈਂ ਜੇ ਕਿਤੇ ਦਸ ਲੱਖ ਦਾ ਸੌਦਾ ਕਰਿਆ ਜਾਂਦਾ ਤੇ ਮੇਰੇ ਬਾਪੂ ਨੇ ਆਏ ਨਹੀਂ ਕਿਹਾ ਸੀਗਾ ਵੀ ਯਾਰ ਤੂੰ ਇਹ ਕੀ ਕਰਿਆ ਜਾਂਦਾ।
ਹੂੰ
ਉਹ ਮੇਰੇ ਨਾਲ ਘਰੇ ਜਿਹੜਾ ਕੋਈ ਮਰਜ਼ੀ ਕਰੀ ਜਾਂਦਾ, ਪਰ ਕੇਰਾਂ ਜਿਹੜੀ ਮੈਂ ਗੱਲ ਕਰਤੀ ਉਹ ਵਿਆਹ ਦੇਣੀ ਆ, ਐਂ ਨਹੀਂ ਸੋਚਣਾ ਵੀ ਇਹ ਜਵਾਕ ਨੇ ਕੀਤੀ ਆ।
ਹੂੰ।
ਫਿਰ ਉਹਦੇ ਨਾਲ ਬੰਦਾ ਬੰਦੇ ਦਾ ਹੌਸਲਾ ਵੱਧਦਾ ਹੋਰ ਕੰਮ ਕਰਨ ਦਾ।
ਵਾਧਾ ਵਾਧਾ, ਸਹੀ ਗੱਲ।
ਮੈਂ ਜਿੱਥੇ ਵੀ ਜਾਣਾ, ਜੇ ਮੈਨੂੰ ਕੋਈ ਚੀਜ਼ ਚੰਗੀ, ਆਪਣੇ ਘਰ 'ਚ ਇੱਕ ਵੀ ਚੀਜ਼ ਇਹੋ ਜਿਹੀ ਨਹੀਂ ਜਿਹੜੀ ਪਾਪਾ ਲੈ ਕੇ ਆਇਆ ਉਹ।
ਠੀਕ ਆ।
ਕਿੰਨੇ ਸਾਧਨ ਖੜੇ ਆ, ਤੂੰ ਉਹਨੂੰ ਪੁੱਛ ਵੀ ਲਈ, ਇੱਕ ਵੀ ਨਹੀਂ ਜਿਹੜਾ ਉਹਨੇ ਲਿਆ ਖਰੀਦਿਆ ਹੋਊਗਾ।
ਬਹੁਤ ਹੂੰ।
ਟਰਾਲੀਆਂ ਐ ਤਿੰਨ ਜਿਹੜੀਆਂ ਉਹਨੇ ਲਈਆਂ।
ਠੀਕ ਹੈ।
ਹਾਂ, ਹੋਰ ਮੈਂ ਮੈਨੂੰ ਉਹਨਾਂ ਟਰਾਲੀਆਂ ਬਾਰੇ ਘੱਟ ਪਰਖ ਆ, ਉਹ ਉਹਦਾ ਹੋਰ ਸਾਰੀਆਂ ਚੀਜ਼ਾਂ।
ਅੱਛਾ, ਉਹ ਡਿਪਾਰਟਮੈਂਟ ਉਹਦਾ ਹੈ।
ਹੂੰ
ਠੀਕ ਹੈ।
ਹਾਂ, ਨਾ ਆਪਾਂ ਮੱਝਾਂ ਗਾਈਆਂ ਵਾਲੇ ਪਾਸੇ ਆ। ਤੇ ਸਾਡੇ ਇਹ ਵੀ ਸੀਗਾ, ਉਹ ਉਹ ਲੱਖ ਦਾ ਸੌਦਾ ਕਰਿਆ ਜਾਂ ਦੋ ਲੱਖ ਦਾ ਕਰਿਆ ਜਾਂਦਾ, ਘਾਟਾ ਪੈ ਗਿਆ ਸੀ ਤਾਂ ਵੀ ਉਹ ਜਿਹੀਆਂ। ਉਹ ਮੈਨੂੰ ਆਂਹਦਾ ਹੁੰਦਾ ਸੀਗਾ ਜੇ ਵੱਧ ਨਿਕਲਿਆ ਦਾਣੇ ਤਾਂ ਛਾਲਾਂ ਨਾ ਮਾਰੀ, ਤੇ ਜੇ ਘਾਟਾ ਪੈ ਗਿਆ ਚੀਕਾਂ ਨਾ ਮਾਰੀ। ਆਈਂ ਆ ਅਸੀਂ, ਜੇ ਘਾਟਾ ਪੈ ਗਿਆ ਤਾਂ ਵੀ ਕਿਸੇ ਨੂੰ ਨਹੀਂ ਪਤਾ ਲੱਗਣ ਦਿੱਤਾ, ਤੇ ਜੇ ਨਫੇ 'ਚ ਤੇ ਤਾਂ ਵੀ ਬਸ।
ਆਹੋ, ਇਹ ਤਾਂ ਮੇਨ ਗੱਲ ਹੈਗੀ ਆ।
ਜਾਂ ਤਾਂ ਗੱਲ ਸੁਣੀ।
ਕਈ ਵਾਰੀ ਉਹ ਹੋ ਜਾਂਦਾ ਜੋ ਚਾਰ ਮਣ ਦਾਣੇ ਵੱਧ ਹੋ ਜਾਂਦੇ, ਫਿਰ ਆਪਾਂ ਕਿਸੇ ਨੂੰ ਖੰਘਣ ਨਹੀਂ ਦਿੰਦੇ।
ਹਾਂ, ਇਹ ਬਹੁ ਇਹ ਬਹੁ ਇਹ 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 ਸਹਿਣਸ਼ੀਲਤਾ, ਤੁਸੀਂ ਆਪਦੇ ਘਰੇ ਖੁਸ਼ ਆ ਤੇ ਤੁਹਾਡੇ ਨਾਲ ਦਾ ਸਵਰਗ ਕਿਤੇ ਨਹੀਂਗਾ।
ਇਹ ਤਾਂ ਗੱਲ ਸਹੀ ਗੱਲ ਆ।
ਤੇ ਬਾਹਰ ਭਾਵੇਂ ਤੁਸੀਂ ਕਰੋੜਾਂ ਰੁਪਈਆਂ ਵਾਲੇ ਹੋਟਲ 'ਚ ਬੈਠੇ ਰਹੋ, ਜੇ ਤੁਹਾਡੇ ਘਰੇ ਨਰਕ ਆ ਤੇ ਫੇਰ ਤੁਸੀਂ ਗੜਬੜ ਆ ਕਿਤੇ ਨਾ ਕਿਤੇ ਤੁਹਾਡੇ 'ਚ।
ਹਾਂ, ਸਹੀ ਗੱਲ। ਤੇ ਆਪਾਂ ਅਕਸਰ ਜਦੋਂ ਯਾਰ ਵੇਖੀਦਾ ਹਨਾ, ਜਾਂਦੇ ਆ ਬਾਹਰ ਅੰਦਰ, ਚਲੋ ਹੁਣ ਮੌਕਾ ਮਿਲਦਾ ਕਈ ਵਾਰੀ ਹੋਟਲਾਂ ਦੇ ਵਿੱਚ ਅਹ, ਜਾ- ਜਾਈਦਾ, ਤੇ ਉੱਥੇ ਨਾ ਕੁਝ ਲੋਕ ਜਿਵੇਂ ਸ਼ਾਂਤੀ ਭਾਲਦੇ ਹੁੰਦੇ ਆ, ਮਨ ਨੂੰ ਸ਼ਾਂਤੀ ਵਾਸਤੇ ਉੱਥੇ ਬ- ਉੱਥੇ ਹੀ ਬੈਠੇ ਰਹਿੰਦੇ ਆ।
ਮੈਂ
ਆਪਾਂ ਚਾਹ ਪਾਣੀ ਪੀ ਕੇ ਉੱਠੇ ਹੋਣੇ ਆ, ਉਹ ਉੱਥੇ ਹੀ ਬੈਠੇ ਰਹਿੰਦੇ ਆ ਉਵੇਂ ਕੋਈ ਉਹੋ ਜਿਹੀ ਜਗ੍ਹਾ ਦੇ ਉੱਪਰ।
ਹਾਂ ਹਾਂ ਬਹੁ
ਵੀ ਘਰੇ ਜਿਵੇਂ ਕਿ ਕਹਿ ਦਈਏ ਸੁੱਖ ਸ਼ਾਂਤੀ ਨਹੀਂ ਗੀ ਕਹਿ ਦਈਏ, ਜਾਂ ਕੋਈ ਸੌ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਹਨਾ।
ਦੁਨੀਆ ਨਾ ਬਾਈ ਕੁਝ ਕੁਝ ਗੱਲਾਂ ਇਹੋ ਜਿਹੀਆਂ ਤੇ ਹੈਰਾਨੀ ਹੋ ਜਾਂਦੀ ਹੈ ਯਾਰ, ਆਹ ਆਹ ਕੁਛ ਵੀ ਹੋਈ ਜਾਂਦਾ। ਹੁਣ ਤਾਂ ਆਪਾਂ ਸੋਸ਼ਲ ਮੀਡੀਆ 'ਤੇ ਵੇਹਣੇ ਆ, ਪਰ ਕਈ ਗੱਲਾਂ ਇਹੋ ਜਿਹੀਆਂ ਸੁਣ ਕੇ ਮਨ ਨੂੰ ਹੁੰਦਾ ਯਾਰ ਇਹ ਕੁਛ ਵੀ ਹੋ ਸਕਦਾ।
ਹੂੰ। ਹਾਂ, ਇਹ ਤਾਂ ਗੱਲ ਹੈ।
ਉਵੇਂ ਮੈਂ ਆਪਾਂ ਕਈ ਗੱਲਾਂ ਆਪਾਂ ਐਂ ਕਰ ਦਿੰਦੇ ਹਾਂ ਅਣਗੌਲੀਆਂ, ਜਾਂ ਇੱਕ ਜਾਣੇ 'ਤੇ ਜੇ ਕੋਈ ਘਰੇ ਗੜਬੜ ਆ ਤਾਂ ਨੂੰਹ ਸੱਸ ਲੜਦੀਆਂ ਤੇ ਆਪਾਂ ਕਹਿਣਾ ਵੀ ਉਹਦੀ ਸੱਸ ਮਾੜੀ ਆ, ਕੁੜੀ ਵਾਲੇ ਨੇ ਉਹਨੂੰ ਕਹੀ ਜਾਣਾ। ਪਰ ਜਦੋਂ ਤੁਸੀਂ ਐਂ ਕਲੀਅਰ ਟੱਚ ਦਿਓਗੇ, ਸਾਫ਼ ਕਰਕੇ ਪੂਰਾ ਬਰਾਬਰ ਕਰਕੇ ਵੇਖ ਕੇ ਫੇਰ ਕੋਈ ਫੈਸਲਾ ਲਓਗੇ, ਫੇਰ ਤੁਹਾਨੂੰ ਇਹੋ ਜਿਹੀ ਨੌਬਤ ਨਹੀਂ ਆਉਂਦੀ।
ਹੂੰ ਹੂੰ
ਜਦੋਂ ਗਲਤ ਨੂੰ ਗਲਤ ਕਿਹਾ, ਉਹਨੂੰ ਦੁੱਖ ਉਦੋਂ ਹੋਣਾ ਜਦੋਂ ਤੁਸੀਂ ਸਹੀ ਨੂੰ ਗਲਤ ਕਹਿ ਤਾ।
ਹਾਂ, ਉਹ ਤਾਂ ਹੋਣਾ ਹੀ ਹੋਣਾ। ਔਰ ਵੱਡੇ ਨੁਕਸਾਨ ਵੀ ਉਦੋਂ ਹੀ ਹੁੰਦੇ ਆ, ਵੱਡੇ ਨੁਕਸਾਨ ਵੀ ਉਦੋਂ ਹੀ ਹੁੰਦੇ ਆ, ਤੇ ਕੋਈ ਸ਼ੱਕ ਨਹੀਂ।
ਹੂੰ
ਸਹੀ।
ਮੈਂ ਤੁਹਾਨੂੰ ਅੱਗੇ ਵੀ ਦੱਸਦਾ, ਮੈਂ ਨਾ ਬਹੁਤ ਗੱਲਾਂ ਤੁਸੀਂ ਆਪਣੇ ਘਰੇ ਪੁੱਛਿਓ। ਮੈਨੂੰ ਵਿਆਹ ਵਾਲੀ ਫੋਟੋ ਕਿਸੇ ਨੇ ਵਿਖਾਈ ਤੇ ਮੈਂ ਨਾ ਉਹਨੂੰ ਕਿਹਾ, ਮੈਂ ਕਿਹਾ ਵੀ ਮੁੰਡਾ ਤਾਂ ਨਸ਼ਾ ਖਾਂਦਾ।
ਹੂੰ ਹੂੰ
ਉਹ ਸਾਡਾ ਅੰਕਲ ਐਂ ਪਤਾ ਕਰਦਾ, ਸਾਡਾ ਅੰਕਲ ਜਿਉਂ ਪਤਾ ਕਰਦਾ। ਮੈਂ ਕਿਹਾ ਉਹ ਮੈਨੂੰ ਨਹੀਂ ਪਤਾ ਗਾ, ਮੈਂ ਕੱਢਤੀ। ਤੀਜੇ ਚੌਥੇ ਦਿਨ ਰਿਸ਼ਤਾ ਟੁੱਟ ਗਿਆ। ਮੈਂ ਕੀ ਹੋ ਗਿਆ? ਅਗੇ ਮੁੰਡਾ ਸਮੈਕ ਬਹੁਤ ਪੀਂਦਾ ਸੀ, ਚਿੱਟਾ ਬਹੁਤ ਲਾਉਂਦਾ ਸੀ।
ਹਾਂ, ਉਹ ਚੱਲ ਤਾਂ ਵੀ ਉਹਨਾਂ ਨੂੰ ਟਾਈਮ ਸਿਰ ਪਤਾ ਲੱਗ ਗਿਆ ਹਨਾ।
ਤੇ ਹਾਂ
ਤੇ ਜੇ ਕੰਮ ਵਿਆਹ ਹੋ ਜਾਂਦਾ, ਜੇ ਬਹੁਤ ਚੀਜ਼ਾਂ ਹੋ ਜਾਂਦੀਆਂ ਇਸ ਤਰ੍ਹਾਂ।
ਬਈ ਮੈਂ ਨਾ
ਅੱਧੇ ਕੁ ਤਾਂ ਵਿਆਹੁੰਦੇ ਹੀ ਆਉਂ ਆ ਵੀ ਇਹ ਜੇ ਚਿੱਟਾ ਪੀਂਦਾ ਤਾਂ ਇਹਨੂੰ ਵਿਆਹ ਦਿਓ ਤੇ ਉਦੋਂ ਬਾਅਦ ਚ ਚੱਲ ਆਪੇ ਸੁਧਰ ਜੂਗਾ ਹਨਾ।
ਹਾਂ
ਇਹ ਇਹ ਵੀ ਹੁੰਦਾ ਬਹੁਤ ਆਪਣੇ।
ਬਹੁਤ ਹੁੰਦਾ, ਕੋਈ ਸ਼ੱਕ।
ਹੂੰ
ਮੈਂ ਨਾ ਇੱਕ ਨਾ ਬੰਦਾ ਕੋਈ ਗੱਲ ਸੁਣਾਉਂਦਾ ਹੁੰਦਾ ਸੀਗਾ, ਪਾ ਪਾਪਾ ਸਾਡਾ, ਉਹ ਗੱਲ ਯਾਰ ਕਿ ਮੇਰੀ ਕਲੀਅਰ ਹੋ ਗਈ ਫੁੱਲ। ਬਾਪੂ ਸਾਡੇ ਨੇ ਕਹਿਣਾ ਨਾ, ਜੇ ਮੈਂ ਤੇ ਬਾਈ ਸਤਨਾਮ ਤੇ ਭਾਬੀ ਜਾਂ ਸਾਰੇ ਜਵਾਕ ਚੱਲਾ ਇੱਕ ਗੱਡੀ 'ਚ ਉੱਠ ਗਿਆ ਨਾ, ਤੇ ਇਹਨੇ ਵਾਰ-ਵਾਰ ਪਾਪੇ ਨੇ ਫੋਨ ਕਰੀ ਜਾਣਾ, ਤੁਸੀਂ ਕਿੱਥੇ ਆ, ਤੁਸੀਂ ਕਿੱਥੇ ਆ ਯਾਰ, ਤੁਸੀਂ ਆਉਂਦੇ ਨਹੀਂ। ਤੇ ਉਹਦੀ ਗੱਲ ਨਾ ਅਣਗੌਲੀ ਜੀ ਕਰਨੀ ਵੀ ਯਾਰ ਕੀ ਹੋ ਗਿਆ, ਕਿੱਡੀ ਗੱਲ ਹੋ ਗਈ।
ਹੂੰ
ਤੇ ਉਹ ਮੰਮੀ ਨਾਲ ਉਹਨੇ ਲੜੀ ਜਾਣਾ ਵੀ ਤੂੰ ਸਾਰਿਆਂ ਨੂੰ ਚੱਕ ਕੇ ਭੇਜਤਾ।
ਹਾਂ।
ਤੇ ਮੈਂ ਨਾ ਆਖਣਾ ਵੀ ਉਹ ਉਹਨੇ ਮੈਨੂੰ ਗੱਲ ਸੁਣਾਈ, ਮੈਨੂੰ ਆਂਦਾ ਵੀ ਕੋਈ ਮੁੰਡਾ ਸੀਗਾ, ਉਹ ਜ਼ਿਮੀਂਦਾਰਾ ਕੰਮ ਕਰਦਾ ਸੀ ਤੇ ਉਹਦਾ ਮੁੰਡਾ ਕਹਿੰਦਾ ਵੀ ਮੈਂ ਨਾ ਜੌਬ ਕਰਨ ਲੱਗਣਾ ਕਿਤੇ।
ਹੂੰ
ਉਹਦਾ ਡੈਡੀ ਆਂਦਾ ਯਾਰ ਤੂੰ ਦੋ ਘੰਟੇ ਸੁਬਾਹ ਰੋਡ ਤੇ ਰਿਹਾ ਕਰੇਂਗਾ, ਦੋ ਘੰਟੇ ਸ਼ਾਮ ਨੂੰ, ਯਾਰ ਮੈਨੂੰ ਤਾਂ ਰਿਸਕ ਲੱਗਦਾ।
ਹੂੰ
ਤੇ ਉਹ ਕਹਿੰਦਾ ਮੈਂ ਬੱਸ ਤੇ ਜਾ ਵੜਿਆ ਕਰੂੰ।
ਹੂੰ
ਉਹ ਕਹਿੰਦਾ ਤੂੰ ਬੱਸ ਤੇ ਉਹ ਤੇ ਜਾਇਆ ਕਰਨਾ ਜਿਹਦਾ ਡਰਾਈਵਰ ਪੱਗ ਵਾਲਾ ਹੋਵੇ, ਭਾਵੇਂ ਦੀ ਤੈਨੂੰ ਦੋ ਘੰਟੇ ਬੱਸ ਨਾ ਮਿਲੇ, ਜਿਹਦੇ ਪੱਗ ਬੰਨੀ ਹੋਵੇ ਉਹਦੀ ਉਹਦੀ ਬੱਸ ਤੇ ਬੈਠਣਾ ਤੂੰ।
ਅੱਛਾ। ਹੂੰ
ਉਹ ਮੁੰਡਾ ਕਹਿੰਦਾ ਠੀਕ ਆ। ਮੁੰਡਾ ਜੌਬ ਤੇ ਲੱਗੇ ਨੂੰ ਛੇ ਮਹੀਨੇ ਸਾਲ ਲੰਘ ਗਿਆ ਤੇ ਬੱਸ ਵੱਜ ਗਈ ਕੁਦਰਤੀ ਬੱਸ ਵੱਜ ਗਈ। ਤੇ ਉਹ ਕਹਿੰਦਾ ਫੋਨ ਕੀਤਾ ਉਹਨੇ ਆਪਦੇ ਡੈਡੀ ਨੂੰ ਵੀ ਡੈਡੀ ਆਈ ਮਾੜਾ ਜਿਹਾ ਵੀ ਮੈਂ ਠੀਕ ਆਊਂ, ਬੱਸ ਵੱਜ ਗਈ, ਮੇਰੇ ਤਾਂ ਥੋੜੀ ਆ ਸੱਟ। ਉਹਦਾ ਡੈਡੀ ਆਇਆ ਤੇ ਆਉਣ ਸਾਰ ਉਹਨੂੰ ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ ਵੀ ਪੱਗ ਵਾਲੇ ਨਾਲ ਬੈਠਿਆ ਕਰੀ। ਉਹ ਕਹਿੰਦਾ ਮੈਂ ਤਾਂ ਪੱਗ ਵਾਲੇ ਨਾਲ ਬੈਠਾ ਸੀ, ਜਿਹੜਾ ਗਾਂਹ ਆਉਂਦਾ ਸੀ ਉਹ ਮੋਨਾ ਸੀ।
<laughs> ਅੱਛਾ, ਠੀਕ ਹੈ।
ਹਾਂ,
ਵੀ ਤੁਹਾਡੀ ਸਿਆਣਪ ਕੀ ਕਰੂਗੀ ਜੇ ਗਾਂਹ ਵਾਲਾ ਕਮਲਾ ਆਉਂਦਾ।
ਸਹੀ ਗੱਲ ਆ।
ਤੁਸੀਂ ਜਿੰਨਾ ਬਚ ਸਕਦੇ ਆ। ਤੁਹਾਨੂੰ ਮੈਂ ਗੱਲ ਸੁਣਾਉਣਾ ਇੱਕ, ਉਹ ਬੰਦੇ ਨੂੰ ਪਤਾ ਲੱਗ ਜਾਣੀ ਮੇਰੀ ਗੱਲ ਕਰਦਾ। ਦੁਨੀਆ ਦਾ ਸਭ ਤੋਂ ਛਟਿਆ ਬੰਦਾ ਉਹ,
ਅੱਛਾ।
ਛਟਿਆ ਬੰਦਾ, ਤੇ ਬਈ ਉਹ ਕੋਈ ਨਸ਼ਾ ਨਹੀਂ ਛੱਡਦਾ।
ਹੂੰ।
ਉਹਨਾਂ ਦੀ ਰਿਸ਼ਤੇਦਾਰੀ 'ਚ ਵਿਆਹ,
ਹੂੰ।
ਤੇ ਵਿਆਹ ਵਾਲਿਆਂ ਨੂੰ ਐਂ ਹੁੰਦਾ ਵੀ ਸਾਨੂੰ ਕੋਈ ਨਾ ਕੋਈ ਕੰਮ ਵਾਲਾ ਸੰਦ ਮਿਲੇ ਜਿਹੜਾ ਕੰਮ ਕਰੇ।
ਹੂੰ। ਬਿਲਕੁਲ।
ਤੇ ਉਹਨੂੰ ਐਂ ਸੀ ਵੀ ਉਹਦਾ ਤੀਰ ਤੁੱਕਾ ਚੱਲ ਜਾਂਦਾ ਸੀ, ਜੇ ਕਿਤੇ ਸਮਾਨ ਲੈਣ ਭੇਜਿਆ ਤੇ ਉੱਥੋਂ ਸੌ ਪੰਜਾਹ ਬਣਾ ਲੈਣੇ ਹਨਾ।
ਤੇ ਹਾਂ, ਮਾੜਾ ਮੋਟਾ ਕੁੰਡੀ ਲੱਗ ਜਾਂਦੀ ਹੈ।
ਜਿਹੜਾ ਕੰਮ ਵਾਲਾ ਉਹ ਤੋਂ ਤਾਂ ਆਪਦੇ ਕੰਮ ਨਹੀਂ ਆਉਂਦੇ, ਤੇ ਵਿਹਲਾ ਤਾਂ ਉਹੀ ਜਾਊ। ਉਹ ਬਈ ਉਹਨਾਂ ਦੇ ਵਿਆਹ ਤੇ ਉਹਨੇ ਪੂਰਾ ਕੰਮ ਚੱਕਿਆ ਹੋਇਆ, ਜਿੱਧਰ ਭੇਜਣਾ ਭੱਜਿਆ ਫਿਰੇ। ਤੇ ਉਹਨਾਂ ਦਾ ਵਿਆਹ ਵੀ ਅਖੀਰਲਾ ਦਿਨ ਤੇ ਆਨੰਦ ਨੰਦ ਹੋਈ ਜਾਂਦੇ, ਸਾਰਾ ਕੁਝ ਹੋ ਗਿਆ, ਤੇ ਸ਼ਾਮ ਨੂੰ ਪਾਰਟੀ ਰੱਖ ਲਈ ਘਰੇ। ਕੋਈ ਬੁੜੀ ਸੀਗੀ ਉਹਨਾਂ ਦੇ ਘਰੇ, ਕੋਈ ਨਾ ਕੋਈ ਬਿਮਾਰ ਸ਼ਮਾਰ ਹੋ ਗਿਆ ਤੇ ਉਹਨੂੰ ਛੱਡਣ ਜਾਣਾ ਸੀ,
ਹਾਂ।
ਤੇ ਉਹਨੂੰ ਕਹਿੰਦੇ ਵੀ ਤੂੰ ਛੱਡਿਆ ਬਲੈਰੋ ਗੱਡੀ। ਉਹਨਾਂ ਦੇ ਰਿਸ਼ਤੇਦਾਰ ਹੋਰ ਵੀ, ਉਹਨਾਂ ਨੇ ਆਖਿਆ ਵੀ ਯਾਰ ਤੂੰ ਇਹਨੂੰ ਨਾ ਭੇਜੋ, ਇਹਦੀ ਦਾਰੂ ਪੀਤੀ ਵੀ ਆ। ਕਹਿੰਦੇ ਨਾ, ਇਹਨੇ ਸਾਰਾ ਵਿਆਹ ਹੀ ਇਹਨੇ ਸਾਂਭਿਆ ਸਾਰਾ।
ਹੂੰ।
ਉਹਨੇ ਭੇਜ ਭੇਜ ਤੇ ਉਹਨੂੰ ਭੇਜਤਾ ਗੱਡੀ ਦੇ ਕੇ। ਤੇ ਕੋਈ ਆ ਛੁੱਟੀਆਂ ਸੀਗੀਆਂ ਜਿਹੜੀਆਂ ਜੂਨ ਦੀਆਂ ਚੱਲਦੀਆਂ, ਕੋਈ ਫੈਮਿਲੀ ਲੈ ਕੇ ਆਪਦੇ ਆਈ ਜਾਂਦਾ ਸੀ, ਦੋ ਜਵਾਕ ਸੀ, ਦੋ ਮੀਆਂ ਬੀਬੀ ਸੀ, ਤੇ ਉਖਲੀ ਆਈ ਰਾਹ 'ਚ ਜਾਂ ਟੋਆ ਕਹਿ ਲਓ, ਗੱਡੀ ਉਹ ਤੋਂ ਪਾਸੇ ਕੀਤੀ, ਕੰਟਰੋਲ ਹੀ ਨਹੀਂ ਹੋਈ, ਦੋ ਚਾਰੇ ਜੀ ਥਾਂ 'ਤੇ ਹੀ ਮਾਰਤੇ।
ਅੱਛਾ। ਓਹੋ।
ਉਹ ਚਾਰਾਂ ਡੈੱਡ ਬੋਡੀਆਂ ਨੂੰ ਲੈ ਕੇ ਜਦੋਂ ਐਂਬੂਲੈਂਸ ਘਰੇ ਗਈ, ਘਰੇ ਪਿਓ ਸੀਗਾ, ਬਜ਼ੁਰਗ ਮਾਤਾ ਸੀ, ਉਹ ਵੇਖ ਕੇ ਦੋਨੇ ਮੌਕੇ 'ਤੇ ਹੀ ਮਰ ਗਏ।
ਹਾਂ। ਹਾਂ। ਓਹੋ ਹੋ।
ਥਾਂ 'ਤੇ ਸਾਰਾ ਘਰ ਖਤਮ ਹੋ ਗਿਆ, ਕੋਈ ਪੈਰਵਾਈ ਕਰਨ ਵਾਲਾ ਨਹੀਂ ਬਚਿਆ।
ਹੂੰ।
ਉਹਨਾਂ ਦੀ ਇਕੱਲੀ ਗੱਡੀ ਫੜੀ ਗਈ। ਉਹ ਬੰਦਾ ਹਜੇ ਵੀ ਫੇਰ ਫਿਰਦਾ ਯਾਰ ਕਿ ਬੰਦੇ ਮਾਰਨ ਨੂੰ ਰੋਡ ਦੇ ਉੱਤੇ।
ਅੱਛਾ।
ਉਹ ਬੰਦਾ ਫੇਰ ਤੁਰ ਪਿਆ ਲੋਕ, ਤੇ ਉਹਨੂੰ ਪਿੰਡ 'ਚ ਹੱਸਦੇ ਆ, ਕਹਿੰਦੇ ਇਹਨੂੰ ਦਸ ਕਤਲ ਮਾਫ ਆ ਕੇ, ਇਹਨੇ ਸੱਤ ਕਰਤੇ ਆ, ਤਿੰਨ ਹੋਰ ਕਰਨੇ ਹਜੇ।
ਹੂੰ।
ਆਪਾਂ ਆਪਣੇ ਮਾਂ ਪਿਓ ਜੇ ਮੈਨੂੰ ਕਹਿੰਦੇ ਸੀ ਨਾ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਨਾ ਜਾਓ, ਉਹਨਾਂ ਦਾ ਕੋਈ ਉਹਨਾਂ ਦੀ ਪਿੱਛੇ ਸੁਣਵਾਈ ਕਰਨ ਵਾਲਾ ਇੱਕ ਹੀ ਜਾਣਾ ਹੁੰਦਾ ਤੇ ਉਹਨੂੰ ਕੋਈ ਨਾ ਕੋਈ ਬਣਾ ਤਾਂ ਦਿੰਦਾ।
ਸਹੀ ਗੱਲ ਆ। ਤਾਂ
ਕਰਨਾ ਤਾਂ ਬਈ ਰੱਬ ਨੇ ਆ, ਪਰ ਥੋੜਾ ਬਹੁਤਾ ਆਪਾਂ ਜਿੰਨਾ ਕੁ ਕਰ ਸਕਦੇ ਹਾਂ ਹਨਾ।
ਕਰ ਸਹੀ ਗੱਲ ਆ। ਮਾਲਕ ਦੀ ਰਜ਼ਾ ਹਨਾ, ਵੈਦ ਪਤਾ ਨਹੀਂ ਕਿਵੇਂ ਬਣੀ ਹੁੰਦੀ ਆ। ਕੋਈ ਸ਼ੱਕ ਨਹੀਂ ਇਹਦੇ 'ਚ।
ਹਾਂ, ਇੱਕ ਇਹ ਇਹਨੂੰ ਮੈਂ।